ਸਿਵਲ ਹਸਪਤਾਲ ਹੁਸ਼ਿਆਰਪੁਰ, ਜਿੱਥੇ ਕਿ ਹਰ ਮਰੀਜ਼ ਆ ਕੇ ਆਪਣੇ ਆਪ ਨੂੰ ਤੰਦਰੁਸਤ ਹੋਣਾ ਚਾਹੁੰਦਾ ਹੈ ਤੇ ਮਰੀਜ਼ ਹਸਪਤਾਲ ਵਿਖੇ ਮਿਲ ਰਹੀ ਸਿਹਤ ਸਹੂਲਤਾਂ ਤੋਂ ਤਾਂ ਸੰਤੁਸ਼ਟ ਹਨ, ਪਰ ਸਿਵਲ ਹਸਪਤਾਲ ਵਿਖੇ ਬਣੀ ਕੰਟੀਨ ਤੋਂ ਬੇਹੱਦ ਹੀ ਦੁਖੀ ਹਨ, ਜਿਸ ਦੇ ਚੱਲਦਿਆਂ ਹੀ ਲੋਕਾਂ ਵੱਲੋਂ ਮਿਲ ਰਹੀਆਂ ਸ਼ਿਕਾਇਤਾਂ ਦੇ ਆਧਾਰ ਤੇ ਹੀ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਬੀਰ ਸਿੰਘ ਵੱਲੋਂ ਆਪਣੀ ਟੀਮ ਨਾਲ ਕੰਟੀਨ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਡਾਕਟਰ ਲਖਬੀਰ ਸਿੰਘ ਨੇ ਦੱਸਿਆ ਕਿ ਇਸ ਚੈਕਿੰਗ ਦੌਰਾਨ ਉਹਨਾਂ ਦੇਖਿਆ ਕਿ ਕੰਟੀਨ ਚਲਾ ਰਹੇ ਵਿਅਕਤੀ ਕੋਲ ਫੂਡ ਲਾਇਸੈਂਸ ਤੱਕ ਨਹੀਂ ਸੀ। ਉਹਨਾਂ ਦੱਸਿਆ ਕਿ ਹੈਰਾਨੀ ਤਾਂ ਉਸ ਸਮੇਂ ਹੋਈ ਜਦੋਂ ਕੰਟੀਨ ਵਿੱਚ ਪਿਆ ਦੁੱਧ ਵੀ ਢੱਕਣ ਦੀ ਬਜਾਏ ਨੰਗਾ ਹੀ ਰੱਖਿਆ ਹੋਇਆ ਸੀ, ਜਦਕਿ ਹੋਰ ਖਾਣ ਪੀਣ ਵਾਲੀਆਂ ਵਸਤਾਂ ਵੀ ਨੰਗੀਆਂ ਹੀ ਸਨ। ਕੰਟੀਨ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਹੱਥਾਂ ਵਿੱਚ ਨਾ ਤਾਂ ਦਸਤਾਨੇ ਸਨ ਤੇ ਨਾ ਹੀ ਮੂੰਹ ਤੇ ਮਾਸਕ ਤੇ ਸਿਰ ਤੇ ਟੋਪੀ ਸੀ। ਉਨ੍ਹਾਂ ਕਿਹਾ ਕਿ ਬੇਸ਼ੱਕ ਸਿਵਲ ਹਸਪਤਾਲ ਲੋਕਾਂ ਨੂੰ ਵਧੀਆ ਸਿਹਤ ਸੇਵਾਵਾਂ ਦੇ ਰਿਹਾ ਹੈ, ਪਰ ਹਸਪਤਾਲ ਦੀ ਕੰਟੀਨ ਲੋਕਾਂ ਦੀ ਜਾਨ ਦੀ ਦੁਸ਼ਮਣ ਬਣੀ ਹੋਈ ਹੈ। ਉਨ੍ਹਾਂ ਦੱਸਿਆ ਕਿ ਟੀਮ ਵੱਲੋਂ ਕੰਟੀਨ ਚਾਲਕ ਨੂੰ ਸੁਧਾਰ ਨੋਟਿਸ ਦਿੱਤਾ ਗਿਆ ਹੈ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਅਗਰ ਸੁਧਾਰ ਨਾ ਹੋਇਆ ਤਾਂ ਕੰਟੀਨ ਨੂੰ ਸੀਲ ਕੀਤਾ ਜਾਵੇਗਾ।
ਅੱਜ ਇੱਥੇ ਫੂਡ ਸੇਫਟੀ ਟੀਮ ਪਹੁੰਚੀ ਹੈ ਕੰਟੀਨ ਜਿਹੜੀ ਸਿਵਲ ਹਸਪਤਾਲ ਦੇ ਵਿੱਚ। ਸੈਣੀ ਸਾਹਿਬ ਸਾਡੇ ਖੜੇ ਆ, ਜਿਨ੍ਹਾਂ ਕੋਲ ਠੇਕਾ ਇਹਦਾ, ਤੇ ਉੱਪਰੋਂ ਹਦਾਇਤਾਂ ਵੀ ਬੜੀਆਂ ਸਖਤ ਆਈਆਂ ਵੀ ਕੰਟੀਨਾਂ ਦੇ ਵਿੱਚ ਇਨਸਪੈਕਸ਼ਨ ਕੀਤੀ ਜਾਵੇ ਔਰ ਫੂਡ ਸੇਫਟੀ ਦਾ ਜਿੱਥੇ ਮੈਜ਼ਰ ਨਹੀਂ ਲਈ ਜਾ ਰਹੇ, ਇਹਨਾਂ ਨੂੰ ਠੀਕ ਕੀਤਾ ਜਾਵੇ। ਜੇ ਸੈਂਪਲਿੰਗ ਆ ਤਾਂ ਉਹ ਵੀ ਕੀਤੀ ਜਾਏ। ਸੈਂਪਲ ਪਹਿਲਾਂ ਵੀ ਲਿਆ ਸੀ ਇਹਨਾਂ ਦਾ ਦੁੱਧ ਦਾ, ਉਹ ਸੈਂਪਲ ਪਾਸ ਨਹੀਂ ਆਇਆ ਸੀਗਾ ਤੇ ਸੈਂਪਲ ਸਬ ਸਟੈਂਡਰਡ ਆਇਆ ਸੀ ਦੁੱਧ ਦਾ। ਤੇ ਅੱਜ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ, ਉਹਦੇ ਬਾਰੇ ਇਹਨਾਂ ਨੂੰ ਦੱਸਤਾ। ਰਿਟਨ ਇੰਪਰੂਵਮੈਂਟ ਨੋਟਿਸ ਦੇ ਚੱਲੇ ਆ ਵੀ ਆਹ ਜਿਹੜਾ ਦੁੱਧ ਦੇ ਕੰਟੇਨਰ ਆ, ਉਹਨਾਂ ਨੂੰ ਢੱਕਿਆ ਹੋਇਆ ਨਹੀਂ ਪਤੀਲਿਆਂ ਨੂੰ, ਕੋਈ ਫਲਾਈ ਕੈਚਰ ਨਹੀਂ, ਡਸਟਬਿਨ ਓਪਨ ਰੱਖੇ ਹੋਏ ਆ, ਕੋਈ ਢੱਕਣ ਨਹੀਂ ਉਹਨਾਂ ਤੇ ਹੈਗਾ। ਤੇ ਜਿਹੜਾ ਲਾਇਸੈਂਸ, ਜਿਹੜਾ ਮੁੱਢਲੀ ਚੀਜ਼ ਆ, ਡਾਕੂਮੈਂਟ ਆ, ਉਹ ਪਹਿਲਾਂ ਤਾਂ ਇਹਨੇ ਰਜਿਸਟ੍ਰੇਸ਼ਨ ਲੈ ਕੇ ਰੱਖਿਆ ਹੋਇਆ ਸੈਣੀ ਸਾਹਿਬ ਨੇ, ਤੇ ਇਹ ਰਜਿਸਟ੍ਰੇਸ਼ਨ ਨਹੀਂ ਹੈਗਾ। ਚਾਹੀਦਾ ਇਹਨਾਂ ਨੂੰ ਲਾਇਸੈਂਸ ਲੈਣਾ ਚਾਹੀਦਾ। ਇਹਨੂੰ ਐਕਸਪਾਇਰ ਹੋ ਵੀ 4-5 ਮਹੀਨੇ ਹੋ ਗਏ ਆ। ਤਾਂ ਇਹ ਤਾਂ ਬਹੁਤ ਜ਼ਰੂਰੀ ਹੈ, FSSAI ਦਾ ਲਾਇਸੈਂਸ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸੇਲ ਠੀਕ ਹੈ ਔਰ ਇੱਥੇ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਨਹੀਂ ਰੱਖਣੀ ਇਹਨਾਂ ਨੇ, ਜਿਹੜੀ ਛੋਟੀ ਤੋਂ ਛੋਟੀ ਹੁੰਦੀ ਉਹ ਲਈ ਹੋਈ ਹੈ। ਇਹਨਾਂ ਨੂੰ ਕਹਿ ਚੱਲੇ ਆ, ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹਾਂ, ਇਹ ਜ਼ਰੂਰ ਹੈ ਵੀ ਕਈ ਚੀਜ਼ਾਂ ਨੂੰ ਸੀਰੀਅਸਲੀ ਨਹੀਂ ਲੈਂਦੇ ਹੈਗੇ। ਅਸੀਂ ਕਹਿ ਜਾਈਦਾ, ਆਦਤ ਬਣ ਗਈ ਆ ਨਾ ਥੋੜ੍ਹੀਆਂ, ਆਦਤ ਬਿਰਤੀ ਉਦਾਂ ਦੀ ਬਣ ਗਈ ਆ ਵੀ ਨਹੀਂ ਉਦਾਂ ਠੀਕ ਕਰਨਾ, ਜੇ ਇੱਕ ਵਾਰੀ ਆਰਾਮ ਨਾਲ ਪਿਆਰ ਨਾਲ ਕਹੀ ਜਾਓ।
ਸਰ, ਇੱਥੇ ਸਿਵਲ ਹਸਪਤਾਲ ਦੀ ਕੰਟੀਨ ਆ, ਜਿੱਦਾਂ ਇੱਥੇ ਟੋਪੀਆਂ ਆ, ਦਸਤਾਨੇ ਆ, ਜਦੋਂ ਕੋਈ ਲੋਕ ਆਉਂਦੇ ਇੱਥੇ, ਮਰੀਜ਼ ਆਉਂਦੇ ਆ, ਪੇਸ਼ੈਂਟ ਆਉਂਦੇ ਆ, ਉਹਦੇ ਨਾਲ ਸਾਫ਼ ਸਫਾਈ ਦਾ ਜ਼ਿਆਦਾ ਧਿਆਨ ਨਹੀਂ ਰੱਖਣਾ ਚਾਹੀਦਾ ਇੱਥੇ ਕੁਛ?
ਬਹੁਤ ਜ਼ਿਆਦਾ ਰੱਖਣਾ ਚਾਹੀਦਾ। ਡਾਕਟਰ ਮਨਮੋਹਨ ਸਿੰਘ ਸਾਡੇ SMO, senior medical ਅਫਸਰ ਵੀ ਅੱਜ ਆਏ ਆ। ਇਹ ਸਾਡੀ ਜੁਆਇੰਟ ਇਨਸਪੈਕਸ਼ਨ ਆ ਇਕੱਠਿਆਂ ਦੀ। ਡਾਕਟਰ ਸਾਹਿਬ ਦਾ ਵੀ ਬਕਾਇਦਾ ਨਾਲ ਲਿਆ ਸੀ ਤੇ ਸਹਿਯੋਗ ਆ ਸਾਨੂੰ ਇਹਨਾਂ ਦਾ ਵੈਸੇ ਵੀ। ਔਰ ਹਸਪੀਟਲ ਦੇ ਵਿੱਚ ਤਾਂ ਵੈਸੇ ਹੀ ਮਰੀਜ਼ਾਂ ਨੂੰ ਸਾਨੂੰ ਕੋਈ ਵੀ ਚੀਜ਼ ਹੈ, ਕੋਈ ਵੀ, ਵੈਸੇ ਹੀ ਸਭ ਨੂੰ ਫੂਡ ਸੇਫਟੀ ਦਾ ਤਾਂ ਇਕੁਅਲੀ ਹੈਗਾ, ਪਰ ਮੇਰਾ ਖਿਆਲ ਹਸਪਤਾਲ ਦੀ ਜਿਹੜੀ ਆ ਕੰਟੀਨ ਆ, ਉਹਦਾ ਤਾਂ ਮਿਆਰ ਬਹੁਤ ਉੱਚਾ ਹੋਣਾ ਚਾਹੀਦਾ। ਤੇ ਪਹਿਲਾਂ ਵੀ ਹਾਲਾਂਕਿ ਕਹਿ ਕੇ ਜਾ ਚੁੱਕੇ ਆ। ਸੈਣੀ ਸਾਹਿਬ, ਤੁਸੀਂ ਘੱਟ ਧਿਆਨ ਦਿੰਦੇ ਆ ਵੈਸੇ।
ਥੋੜਾ ਇਹਦੇ ਵੱਲ ਦਿਓ। ਸੋ ਆਹ ਨੋਟਿਸ ਦੇ ਚੱਲੇ ਇਹਨਾਂ ਨੂੰ, ਆ ਇੰਪਰੂਵਮੈਂਟ ਨੋਟਿਸ ਜਿਹੜੀਆਂ ਇਹ 'ਚ ਪੂਰੇ ਦੱਸਤਾ, 2 ਹਫ਼ਤਿਆਂ ਦਾ ਟਾਈਮ ਦਿੱਤਾ ਲਾਇਸੈਂਸ ਬਣਾਉਣ ਵਾਸਤੇ, ਤੇ ਜਿਹੜੇ ਦਸਤਾਨੇ, ਗਲਵਜ਼, ਟੋਪੀਆਂ ਨਹੀਂ ਪਾਈਆਂ ਹੋਈਆਂ, ਜਿਹੜੀ ਸਾਫ਼ ਸਫਾਈ ਦਾ ਡਸਟਬਿਨ ਦੇ ਢੱਕਣ, ਉਹਦੇ ਲਈ 2 ਹਫ਼ਤੇ ਨਹੀਂ ਹੈਗੇ। ਉਹਦੇ ਲਈ ਤਾਂ ਇਹਨਾਂ ਨੂੰ ਹੁਣੇ ਹੀ ਕਹਿਤਾ, ਸ਼ਾਮ ਤੱਕ, ਸ਼ਾਮ ਨੂੰ ਠੀਕ ਹੋ ਜਾਣੇ ਚਾਹੀਦੇ। ਉਹਦੇ ਲਈ ਕਦੇ 2 ਹਫ਼ਤੇ ਲੈਣੇ ਆ? ਸੋ ਸੈਣੀ ਸਾਹਿਬ ਤਾਂ ਬੰਦੇ ਖਰੇ ਆ, ਪਰ ਮੰਨਦੇ ਘੱਟ ਆ ਗੱਲ ਸਾਡੀ। ਤੇ ਹੁਣ ਆਸ ਲਾਉਨੇ ਆ ਵੀ ਸ਼ਾਇਦ ਰਿਟਨ ਦਿੱਤਾ, ਸ਼ਾਇਦ ਗੱਲ ਮੰਨ ਜਾਣ।